ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਲਾਏ ਹੋਏ ਨੇ ਮੁਲਾਜ਼ਮ ਕੱਖ ਕੱਢਣ ਜੀਰੀ ਚੋਂ। ਜਿਹੜਾ ਛੋਟਾ ਛੋਟਾ ਕੱਖ ਆ ਹੁਣ ਨਿਕਲ ਜਾਊਗਾ ਤੇ ਇੱਕ ਵਾਰ ਫੇਰ ਹੱਥ ਮਾਰ ਦਾਂਗੇ ਜੀਰੀ 'ਚ ਜੇ ਕੋਈ ਕੱਖ ਕੁੱਖ ਹੋਇਆ। ਬਾਕੀ ਲਾਈਟ ਆ ਗਈ, ਪਾਣੀ ਛੱਡਿਆ ਏ, ਚੱਲਦੀ ਆ ਮੋਟਰ। ਤੇ ਉਰੇ ਆਪਾਂ ਪਾਈਪ ਦੱਬਿਆ ਸੀ ਪਹਿਲਾਂ ਪਲਾਸਟਿਕ ਦਾ, ਪਹਿਲਾਂ ਥੋੜ੍ਹਾ ਜਿਹਾ ਉੱਚਾ ਰਹਿ ਗਿਆ ਸੀ, ਪਾਣੀ ਖਿੱਚਦਾ ਨਹੀਂ ਸੀ ਪੂਰਾ ਮੋਟਰ ਦਾ। ਤੇ ਪਰਸੋਂ ਫਿਰ ਇਹ ਨੀਵਾਂ ਕਰਕੇ ਦੱਬਿਆ, ਆਹ ਦੱਬਿਆ ਹੋਇਆ ਏ। ਤੇ ਹੁਣ ਪਾਣੀ ਵਧੀਆ ਖਿੱਚੀ ਜਾਂਦਾ ਏ ਤੇ ਚੱਲਦਾ ਉਹ ਨੀਵੇਂ ਵਾਲੇ ਖੇਤ ਨੂੰ ਪਾਣੀ, ਜਿਹ 'ਚ ਬੰਦੇ ਕੱਖ ਲੱਗੇ ਹੋਏ ਨੇ ਪੱਟਣ। ਥੋੜ੍ਹੀ ਆ ਟੋਏ ਕਰਕੇ ਪ੍ਰੋਬਲਮ ਆਉਂਦੀ ਆ, ਉਰੇ ਖਾਲ ਨਹੀਂ ਹੈਗਾ, ਨਹੀਂ ਫਿਰ ਆਹ ਪਾਈਪ ਲਾਉਣਾ ਪੈਂਦਾ ਸੀ ਹੇਠਲੇ ਖੇਤ ਨੂੰ। ਤੇ ਇਹਦੇ ਕਰਕੇ ਹੀ ਆਪਾਂ ਹੁਣ ਪਾਈਪ ਦੱਬਤਾ, ਹੁਣ ਮੌਜ ਆ। ਪਾਈਪ ਦਾ ਇੱਦਾਂ ਸੀ, ਜਿਹੜਾ ਆਹ ਪਲਾਸਟਿਕ ਵਾਲਾ ਪਾਈਪ ਆ ਇਹ, ਇਹਦਾ ਇੱਦਾਂ ਸੀ, ਫਿਰ ਲਾਈਟ ਭੱਜੀ ਤੋਂ ਬਾਅਦ ਨਿਕਲ ਨਿਕਲ ਜਾਂਦਾ ਸੀ। ਤੇ ਹੁਣ ਥੋੜ੍ਹਾ ਜਿਹਾ ਸੁਖਾਲਾ ਹੋ ਗਿਆ ਕੰਮ। ਤੇ ਇੱਧਰ ਜੀਰੀ ਕਰੋ ਚੈੱਕ ਵੀ ਕਿਵੇਂ ਖੜ੍ਹੀ ਆ। ਰੇਹ ਪੈ ਗਏ ਇਹ 'ਚ ਤਿੰਨ, ਤੇ ਇੱਕ ਰੇਹ ਹੋਰ ਪਵਾ ਦਾਂਗੇ ਜੇ ਲੋੜ ਪਈ ਅੱਧੇ ਗੱਟੇ ਦਾ, ਫੇਰ ਪਵਾ ਦਾਂਗੇ। ਬਾਕੀ ਦੂਈ ਮੋਟਰ ਤੇ ਵੀ ਚੱਲਦੇ ਆ ਮਾਜਰੀ, ਜਿਹੜੀ ਉਹ ਗਾਹਾਂ ਵਾਲੀ ਆ ਆਪਣੇ ਉੱਧਰ ਗੰਨਾ ਮਿੱਲ ਦੇ ਕੋਲ, ਉਹ ਆ ਗਈ ਸਾਹਮਣੇ ਗੰਨਾ ਮਿੱਲ। ਤੇ ਉਹ ਮੋਟਰ ਆ ਆਪਣੀ ਉਹ ਸਾਹਮਣੇ ਉੱਥੇ ਕੁ ਨੂੰ ਆ, ਜਿੱਥੇ ਮੰਨ ਕੇ ਚੱਲੋ ਉਹ ਮੋਟਰ ਦੀਂਹਦੀ ਆ ਚਿੱਟੀ ਜਿਹੀ। ਤੇ ਹੁਣ ਚੱਲਦੇ ਆ ਉੱਧਰ। ਤੇ ਭਾਦਲੇ ਵੀ ਲਾਏ ਹੋਏ ਨੇ ਬੰਦੇ। ਬਾਕੀ ਦੇਖੋ ਜੀਰੀ ਨੇ ਇੰਨਾ ਕੁ ਬੂਝਾ ਮਾਰਿਆ 20-22 ਕੁ ਦਿਨ 'ਚ। ਹਲੇ ਪੂਰੀ ਚੰਗੀ ਤਰ੍ਹਾਂ ਹੇਠੋਂ ਜ਼ਮੀਨ ਢਕੀ ਨਹੀਂ ਹੈਗੀ ਤੇ ਪੂਰੀ ਫੈੜੀ ਨਹੀਂ ਹਲੇ ਜੀਰੀ। ਹਲੇ 10 ਦਿਨ ਇਹਦੇ ਕੋਲ ਹੋਰ ਹੈਗੇ ਨੇ ਜੀਰੀ ਕੋਲ, 15 ਬੂਝਾ ਕਰਨ ਨੂੰ। ਵਧੀਆ ਬੂਝਾ ਕਰ ਜਾਣਾ ਇਹਨੇ ਇੰਨੇ ਦਿਨਾਂ 'ਚ। ਬਾਕੀ ਪਿੰਡ ਵਾਲੀ ਤੇ ਕਰਾਉਂਦੇ ਆ ਸਪਰੇਅ, ਦਿਖਾਵਾਂਗੇ ਵੀ ਕਿਹੜੀ ਸਪਰੇਅ ਕਰੀ ਆ ਆਪਾਂ ਤਾਕਤ ਤੋਂ, ਦੱਸਾਂਗੇ ਸਾਰਾ ਵੀਡੀਓ 'ਚ। ਹੁਣ ਰੋਜ਼ ਵੀਡੀਓ ਪਾਇਆ ਕਰਾਂਗੇ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਮੌਸਮ ਵੀ ਵਧੀਆ ਸਾਫ਼ ਆ ਪੂਰਾ, ਤੇ ਹਵਾ ਚੱਲਦੀ ਆ ਪਛਵਾ ਠੰਡੀ, ਤੇ ਗਰਮੀ ਵੀ ਮਾੜੀ ਮੋਟੀ ਘਟੀ ਆ। ਚਲੋ ਚੱਲਦੇ ਆ ਹੁਣ ਦੂਈ ਮੋਟਰ ਤੇ। ਆ ਗਏ ਜੀ ਹੁਣ ਗਾਹਾਂ ਵਾਲੀ ਮੋਟਰ ਤੇ, ਉਰੇ ਵੀ ਕਰਦੇ ਆ ਪਾਣੀ। ਮੋਟਰ ਚਲਾਤੀ ਆਪਾਂ, ਚੱਲਦੀ ਆ। ਤੇ ਸਾਰੇ ਕਿਆਰਿਆਂ ਨੂੰ ਕਰ ਜਾਣਾ ਥੋੜ੍ਹਾ ਥੋੜ੍ਹਾ।
ਜਿਵੇਂ ਆਹ ਨੱਕਾ ਖੋਲ੍ਹਿਆ ਹੋਇਆ ਥੋੜ੍ਹਾ ਜਿਹਾ, ਬਾਕੀ ਗਾਹਾਂ ਵਾਲੇ ਕਿਆਰਿਆਂ 'ਚ ਵੀ ਖੁੱਲ੍ਹਾ ਹੀ ਆ, ਸਾਰੇ ਕਿਆਰਿਆਂ 'ਚ ਪਈ ਜਾਊਗਾ ਪਾਣੀ। ਤੇ ਇਹ ਜੀਰੀ ਹੋ ਗਈ ਆਪਣੀ ਪੂਰੀ ਇੱਕ ਮਹੀਨੇ ਦੀ ਜੀਰੀ ਹੋ ਗਈ, 29-30 ਦਿਨ ਦੀ। ਤੇ ਇਹ 'ਚ ਚਾਰ ਯੂਰੀਏ ਪੈ ਗਏ ਤੇ ਇੱਕ ਅੱਧਾ ਯੂਰੀਆ ਹੋਰ ਪਾ ਦਾਂਗੇ, ਕੋਈ ਘਾਟ ਵਾਧ ਹੋਈ ਦੇਖ ਕੇ। ਬਾਕੀ ਜੀਰੀ ਖੜੀ ਆ ਪੂਰੀ ਵਧੀਆ। ਆਏ ਹੋਏ ਆ ਜੀ ਭਾਦਲੇ ਮੋਟਰਾਂ ਤੇ, ਮੋਟਰਾਂ ਚੱਲਦੀਆਂ ਨੇ ਤੇ ਪਾਣੀ ਪੂਰਾ ਪਲਾਟ 'ਚ ਸਾਰੇ 'ਚ ਸਿਰੇ ਤੱਕ। ਤੇ ਸਪਰੇਅ ਕਰਾਤੀ ਤੀ ਕੱਲ੍ਹ ਵੱਟਾਂ ਤੇ, ਤੇ ਜਿਹੜੇ ਕਿਆਰਿਆਂ 'ਚ ਡੱਕੇ ਡੁੱਕੇ ਮਰੇ ਹੋਏ ਨੇ ਉਹ ਲਵਾਉਂਦੇ ਆ ਨਾਲੇ, ਤੇ ਨਾਲੇ ਇੱਕ ਵਾਰ ਜੀਰੀ 'ਚੋਂ ਕੱਖ ਪਟਾ ਦਿੰਦੇ ਆ। ਤੇ ਬਾਕੀ ਆਹ ਕਿਆਰੇ 'ਚ ਕਰਾਈ ਆ ਸਪਰੇਅ ਆਪਾਂ, ਇਹ 'ਚ ਬੂਈ ਜੀ ਬਹੁਤ ਜ਼ਿਆਦਾ ਹੋ ਗਈ ਦੇਖੋ, ਸੁਕਾ ਕੇ ਕੱਲ੍ਹ ਕਰੀ ਆ, 24 ਘੰਟੇ ਬਾਅਦ ਪਾਣੀ ਦੇਵਾਂਗੇ ਇਹਨੂੰ। ਬਾਕੀ ਦੇਖੋ ਕਿੱਦਾਂ ਦੀ ਖੜੀ ਆ ਜੀਰੀ। ਦੋ ਯੂਰੀਏ ਲੱਗ ਗਏ ਇਹਨੂੰ, ਇੱਕ ਥੈਲਾ ਸੁਪਰ ਦਾ ਪਾਤਾ ਕਿੱਲੇ 'ਚ। ਤੇ ਹੁਣ ਦੇਖਦੇ ਆ ਗਾਹਾਂ ਵਾਲੇ ਰੇਹ 'ਚ ਵੀ ਪਾਵਾਂਗੇ। ਤੇ ਬੂਝਾ ਬਾਝਾ ਵਧੀਆ ਮਾਰਿਆ ਹੋਇਆ ਜੀਰੀ ਨੇ, 15 ਕੁ ਦਿਨ ਦੀ ਹੋਈ ਆ ਆਪਣੀ ਇਹ। ਪਰਲੇ ਚਾਰ ਚਾਰ ਪੰਜ ਪੰਜ ਡੱਕੇ ਕਰੇ ਹੋਏ ਨੇ। ਬਾਕੀ ਪਰਲਾ ਖੇਤ ਵੀ ਦਿਖਾਉਂਦੇ ਆ। ਚੱਲਦੀਆਂ ਨੇ ਮੋਟਰਾਂ ਭਾਦਲੇ ਦੋਨੇ, ਤੇ ਪਰਲੀ ਵੀ ਚੱਲਦੀ ਆ। ਇੱਧਰਲੇ ਪਲਾਟ 'ਚ ਸਾਰੇ 'ਚ ਪਾਣੀ ਪੂਰਾ ਆਪਣਾ, ਸਿਰੇ ਤੋਂ ਸਿਰੇ ਤੱਕ ਵਧੀਆ ਪਾਣੀ ਖੜਾ ਸਾਰੇ ਖੇਤ 'ਚ। ਤੇ ਆਹ ਕਿਆਰੇ 'ਚ ਥੋੜ੍ਹਾ ਜਿਹਾ ਘੱਟ ਤੀ, ਇਹ 'ਚ ਪਾ ਰਹੇ ਹਾਂ। ਇਹ 'ਚ ਆਪਾਂ ਸਪਰੇਅ ਕਰੀ ਆ, ਇਹ 'ਚ ਕੱਖ ਜੇ ਹੋਇਆ ਇਹ ਤੀ ਵਿੱਚ ਨੂੰ। ਸਪਰੇਅ ਕਰਕੇ 24 ਘੰਟੇ ਬਾਅਦ ਪਾਣੀ ਦੇਣਾ ਤੀ ਇਹਨੂੰ। ਤੇ ਲਾਈਟ ਚੱਲਣੀ ਆ 2 ਵਜੇ ਤੱਕ, ਟਾਈਮ ਹੋ ਗਿਆ 1 ਵੱਜ ਗਿਆ। ਤੇ ਪਤਲਾ ਪਤਲਾ ਪਾਣੀ ਫਿਰ ਗਿਆ ਸਾਰੇ ਕਿਆਰਿਆਂ 'ਚ। ਤੇ ਇਹ 'ਚ ਵੀ ਫਿਰ ਚੱਲੇ ਆ ਤੇ ਭਰ ਕੇ ਫਿਰ ਮੋਟਰ ਕਰਦੇ ਆ ਬੰਦ। ਤੇ ਉਹ ਪਰਲਾ ਪਲਾਟ ਵੀ ਵਧੀਆ ਖੜਾ ਆਪਣਾ ਹੇਠਾਂ ਵਾਲਾ। ਬਾਕੀ ਕੱਖ ਕਢਾਉਣੇ ਜਿਹੜੇ ਉਰੇ ਖੜੇ ਨੇ ਮਾੜੇ ਮੋਟੇ ਬੂਝੇ ਬਾਝੇ ਜਿਹੇ, ਛੋਟੀ ਛੋਟੀ ਜੀਰੀ ਚੋਂ ਕੱਖ ਫੜਿਆ ਜਾਵੇ ਤੇ ਫਿਰ ਕੰਮ ਲੋਟ ਰਹਿੰਦਾ ਏ। ਤੇ ਜੀਰੀ ਬੜੀ ਹੋਏ ਤੇ ਫਿਰ ਕੱਖ ਕਾਫੀ ਹੋ ਜਾਂਦਾ, ਫਿਰ ਕੱਢਣੇ ਵੀ ਔਖੇ ਨੇ।
ਬਾਕੀ ਬਚਦੀ ਆਪਣੇ ਕੋਲ ਦਵਾਈ ਪਈ ਤੀ ਕੱਖਾਂ ਵਾਲੀ, ਪਟੀਲਾ ਪਲੱਸ। ਇਹ ਥੋੜ੍ਹਾ ਜਿਹਾ ਢੱਕਣ ਢਿੱਲਾ ਕਰਤਾ ਆ, ਟੋਕਾ ਟੋਕਾ ਗਿਰਦਾ ਜਾਈ ਜਾਣਾ ਖੇਤ 'ਚ, ਸਾਰੇ ਖੇਤ 'ਚ ਫੈਲ ਜੂਗੀ, ਨਹੀਂ ਇਹਨੇ ਪਈ ਨੇ ਖਰਾਬ ਹੀ ਹੋਣਾ ਉਰੇ। ਤੇ ਆਹ ਦੇਖੋ, ਪਾਣੀ ਦੀ ਝੱਗ ਇਸੇ ਕਰਕੇ ਮੰਨਦੇ ਆ, ਦਵਾਈ ਕਰਕੇ। ਬਾਕੀ ਪਿੰਡ ਵੀ ਲਾਏ ਹੋਏ ਨੇ ਬੰਦੇ ਕੱਖ ਕੱਢਣ, ਉੱਥੇ ਜਾ ਕੇ ਵੀ ਦੇਖਦੇ ਆ ਉਹਨਾਂ ਦਾ ਕੀ ਕਰਦੇ ਨੇ ਕੀ ਨਹੀਂ, ਤੇ ਮਾਰਦੇ ਆ ਗੇੜਾ ਉੱਧਰ ਵੀ। ਕੱਲੇ ਆਹੀ ਕਿਆਰੇ 'ਚ ਕੱਖ ਹੋਇਆ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ। ਆ ਦੇਖੋ, ਇਦਾਂ ਦਾ ਕੱਖ ਆ, ਹੈਗਾ ਦੱਗਿਆਂ ਦੱਗਿਆਂ 'ਚ, ਪਰ ਹੈਗਾ ਕਾਫੀ ਤੀ। ਇੱਕ ਸਾਲ ਤਾਂ ਪਹਿਲਾਂ ਜਿਹੜੀ ਆਪਾਂ ਨਵੀਂ ਜ਼ਮੀਨ ਲੈਂਦੇ ਆ ਠੇਕੇ ਤੇ, ਇੱਕ ਸਾਲ 'ਚ ਤਾਂ ਉਹਦਾ ਭੇਤ ਏ ਆਉਂਦਾ ਵੀ ਕੀ ਗੱਲਬਾਤ ਆ, ਕਿਹੜਾ ਸਮਾਨ ਪਊ ਇਹ 'ਚ, ਸਾਰਾ ਇੱਕ ਸਾਲ 'ਚ ਪਤਾ ਲੱਗ ਜਾਂਦਾ ਏ। ਤੇ ਗਾਹਾਂ ਨੂੰ ਆਪਾਂ ਨੂੰ ਪੂਰਾ ਨੌਲੇਜ ਹੋਊਗੀ ਵੀ ਆਹ ਖੇਤ 'ਚ ਕੱਖ ਹੁੰਦਾ ਔਰ ਇਹ ਚੀਜ਼ ਦੀ ਘਾਟ ਆ ਔਰ ਆਹ ਕਮੀ ਆ। ਤੇ ਬਾਕੀ ਕਣਕ ਵੱਢੇ ਤੋਂ ਬਾਅਦ ਫਿਰ ਵੀਰ ਨੂੰ ਕਹਾਂਗੇ ਵੀ ਲੇਜ਼ਰ ਕਰਾ ਦੇ ਸਾਰੇ ਖੇਤ, ਜਿੰਨੇ ਵੀ ਖੇਤ ਉੱਚੇ ਨੀਵੇਂ ਨੇ, ਵੀ ਸਾਰੇ ਪੱਧਰ ਹੋ ਜਾਣਗੇ, ਸਾਰੇ ਇੱਕੋ ਪਲਾਟ ਹੋ ਜੂਗਾ। ਜਿਹੜੇ ਆ ਦੋ ਪਲਾਟ ਬਣੇ ਹੋਏ ਨੇ, ਜਿਵੇਂ ਇੱਧਰਲਾ ਖੇਤ ਆ ਨੀਵਾਂ ਏ, ਇਹ ਵੀ ਇਕਸਾਰ ਹੋ ਜੂਗਾ। ਤੇ ਫਿਰ ਚਾਰ ਕਿਆਰੇ ਕਰ ਦਿਆ ਕਰਾਂਗੇ ਸਾਰੇ ਦੀ। ਤੇ ਕਣਕ ਵੱਢੀ ਤੋਂ ਬਾਅਦ ਫਿਰ ਕਰਾਵਾਂਗੇ ਲੇਜ਼ਰ। ਤੇ ਮੌਸਮ ਆ ਸਾਫ਼, ਹਵਾ ਚੱਲਦੀ ਆ ਵਧੀਆ ਪਛਵਾ, ਤੇ ਬੱਦਲਬਾਈ ਜਿਹੀ ਹੋ ਜਾਂਦੀ ਆ ਵਿੱਚ ਨੂੰ। ਬਾਕੀ ਹੁਣ ਚੱਲਦੇ ਆ ਪਿੰਡ ਨੂੰ, ਇੱਕ ਵਾਰ 4 ਕੁ ਵਜੇ ਗੇੜਾ ਮਾਰ ਜਾਂਗੇ। ਉੱਧਰੋਂ ਕੱਖ ਪੱਟੇ ਤੋਂ ਬਾਅਦ ਪਿੰਡ ਜਦ ਕੰਮ ਨਿਬੜ ਜੂ ਬੰਦਿਆਂ ਦਾ, ਫਿਰ ਉਰੇ ਲੈ ਕੇ ਆਉਣੇ ਆ, ਉਰੇ ਕਰਾਉਣੇ ਆ ਸਾਫ਼ ਸੂਫ ਸਾਰਾ ਆਲਾ ਦੁਆਲਾ, ਤੇ ਆਹ ਬੂਟੀ ਬਾਟੀ ਵਢਾਉਣੇ ਆ। ਪਰ ਇੱਕ ਗੱਲ ਆ, ਉਰੇ ਕੱਖ ਬਹੁਤ ਜ਼ਿਆਦਾ ਹੁੰਦਾ ਡਾਕਰ ਜ਼ਮੀਨ ਨਾਲੋਂ, ਰੇਤੇ 'ਚ ਕੱਖ ਵੀ ਜ਼ਿਆਦਾ ਹੁੰਦਾ ਏ ਤੇ ਜੀਰੀ ਵੀ ਔਖੀ ਤੁਰਦੀ ਆ। ਬਾਕੀ ਤੁਹਾਨੂੰ ਕੰਮ ਕਾਰ ਦਿਖਾਉਂਦੇ ਰਹਾਂਗੇ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ।